ਹੈਲੋ, ਹਾਂਜੀ, ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਆਪਣੇ ਚੈਨਲ kirancookingandstiching ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਇਹ ਗੋਭੀ ਦੇ ਜਿਹੜੇ ਟਿੰਡਲ ਨੇ ਨਾ, ਅਕਸਰ ਤੁਸੀਂ ਇਹਨਾਂ ਨੂੰ ਸਿੱਟ ਦਿੰਦੇ ਹੋ ਨਾ, ਕਿਉਂਕਿ ਆਪਾਂ ਸਿਰਫ ਜਿਹੜੇ ਇਹ ਫੁੱਲ ਫੁੱਲ ਹੁੰਦਾ ਹੈ ਨਾ, ਇਹਨੂੰ ਕੱਟ ਲੈਂਦੇ ਆ, ਪਰ ਇਹ ਬਹੁਤ ਜ਼ਿਆਦਾ ਹਨਾ ਕੀਮਤੀ ਨੇ ਤੁਹਾਡੇ ਲਈ। ਅੱਜ ਦੀ ਜਿਹੜੀ ਆਪਾਂ ਰੈਸਪੀ ਬਣਾਵਾਂਗੇ, ਤੁਸੀਂ ਦੇਖ ਕੇ ਹੈਰਾਨ ਰਹਿ ਜਾਓਗੇ। ਦੇਖੋ, ਹੁਣ ਆਪਾਂ ਨਾ ਗੋਭੀ ਗਾਜਰਾਂ ਖਾ ਖਾ ਕੇ ਨਾ ਸਾਰੇ ਬੱਚੇ ਵੀ ਅੱਕ ਚੁੱਕੇ ਨੇ ਹਨਾ, ਵੀ ਕਹਿੰਦੇ ਨੇ ਮੰਮਾ ਰੋਜ਼ ਇਹੀ ਬਣਾ ਲੈਂਦੇ ਹੋ। ਅੱਜ ਆਪਾਂ ਇੱਕ ਨਿਊ ਡਿਸ਼ ਬਣਾਵਾਂਗੇ ਜਿਹੜੀ ਕਿ ਬੱਚਿਆਂ ਨੂੰ ਬਹੁਤ ਹੀ ਜ਼ਿਆਦਾ ਪਸੰਦ ਹੈ। ਨਾਲੇ ਆਪਾਂ ਇਹਦੀ ਬਣਾਵਾਂਗੇ ਸਬਜ਼ੀ ਤੇ ਨਾਲੇ ਬਣੇਗੀ ਇੱਕ ਡਿਸ਼। ਉਹ ਕਿਸ ਤਰੀਕੇ ਨਾਲ ਬਣਾਵਾਂਗੇ ਤੁਹਾਨੂੰ ਦੱਸਦੇ ਹਾਂ। ਇਹ ਮੈਂ ਲੈਤੀ ਹੈ ਥੋੜੀ ਜਿਹੀ ਬੰਦ ਗੋਭੀ, ਪੱਤਾ ਗੋਭੀ ਜਿਹਨੂੰ ਆਪਾਂ ਕਹਿ ਦਿੰਦੇ ਆ। ਇਹ ਥੋੜੀ ਜਿਹੀ ਲੈ ਕੇ ਆਪਾਂ ਇਹਨੂੰ ਕੱਦੂਕਸ਼ ਕਰ ਲਿਆ ਤੇ ਤਿੰਨ ਚਾਰ ਗਾਜਰਾਂ ਲੈ ਕੇ ਆਪਾਂ ਨੇ ਹਨਾ ਇਹਨਾਂ ਨੂੰ ਕੱਦੂਕਸ਼ ਕਰ ਲਿਆ। ਤੇ ਹੁਣ ਜਿਹੜਾ ਆਪਣੀ ਗੋਭੀ ਦਾ ਹਨਾ ਇਹ ਟਿੰਡਲ ਹੈਗਾ, ਇਹਨੂੰ ਵੀ ਆਪਾਂ ਕੱਦੂਕਸ਼ ਕਰ ਲੈਂਦੇ ਆ ਤੇ ਜਿਹੜੀ ਗੋਭੀ ਹੈ ਆਪਣੇ ਕੋਲੇ, ਇਹਨੂੰ ਵੀ ਆਪਾਂ ਕੱਦੂਕਸ਼ ਕਰ ਲਾਂਗੇ। ਤੇ ਅੱਗੇ ਤੁਹਾਨੂੰ ਇਹ ਰੈਸਪੀ ਕਿਹੜੀ ਬਣੇਗੀ, ਜਦੋਂ ਵੀ ਤੁਹਾਡੇ ਘਰ ਮਹਿਮਾਨ ਆਉਂਦੇ ਆ ਜਾਂ ਤੁਹਾਡੇ ਬੱਚੇ ਕੁਛ ਹਨਾ ਡਿਮਾਂਡ ਕਰਦੇ ਆ, ਤਾਂ ਤੁਹਾਨੂੰ ਦੇਖੋ ਕਰੋਨਾ ਤੋਂ ਵੀ ਭੈੜੀਆਂ ਹਨਾ ਅੱਜ ਕੱਲ ਵਾਇਰਸ ਫੈਲ ਰਹੇ ਨੇ ਬਾਹਰੋਂ, ਬੱਚਿਆਂ ਨੂੰ ਹਨਾ ਬਿਲਕੁਲ ਵੀ ਤੁਸੀਂ ਹਨਾ ਇਸ ਚੀਜ਼ ਨੂੰ ਨਾ ਉਹ ਕਰੋ, ਮਤਲਬ ਕਿ ਮਾਰਕੀਟ ਦੇ ਵਿੱਚੋਂ ਨਾ ਲੈ ਕੇ ਆਓ, ਤਾਂ ਤੁਸੀਂ ਘਰ ਦੇ ਵਿੱਚੋਂ ਹੀ ਇਸ ਚੀਜ਼ ਨੂੰ ਬਣਾ ਕੇ ਖਾਇਓ, ਜਿਸ ਜਿਸ ਤਰੀਕੇ ਨਾਲ ਮੈਂ ਤੁਹਾਨੂੰ ਦੱਸੂੰਗੀ। ਤੇ ਆਓ ਆਪਾਂ ਇਹਨੂੰ ਕੱਦੂਕਸ਼ ਕਰਦੇ ਹਾਂ। ਹਾਂਜੀ, ਜਿਹੜੀ ਹੁਣ ਆਪਾਂ ਨੇ ਗੋਭੀ ਸੀ ਆਪਣੇ ਕੋਲੇ, ਫੁੱਲ ਗੋਭੀ ਹੈ ਨਾ, ਜਿਹਨੂੰ ਕੌਲੀਫਲਾਵਰ ਵੀ ਕਹਿ ਦਿੰਦੇ ਆਪਾਂ, ਤੇ ਉਹਦੇ ਟਿੰਡਲ ਨੇ ਜਿਹੜੇ, ਉਹਨਾਂ ਨੂੰ ਆਪਾਂ ਨੇ ਕੀ ਕਰ ਲਿਆ, ਕੱਦੂਕਸ਼ ਕਰ ਲਿਆ। ਇਹਨੂੰ ਆਪਾਂ ਪਾ ਲਾਂਗੇ ਇੱਕ ਵੱਡੇ ਸਾਰੇ ਬਰਤਨ ਦੇ ਵਿੱਚ। ਇਹ ਰੈਸਪੀ ਦੇਖ ਕੇ ਨਾ ਮੇਰੀਆਂ ਭੈਣਾਂ, ਮੈਂ ਗਰੰਟੀ ਲੈਂਦੀ ਆ ਵੀ ਡੇਲੀ ਤੁਹਾਨੂੰ ਗਾਜਰ ਗੋਭੀ ਖਵਾਇਆ ਕਰਨਗੀਆਂ ਹਨਾ, ਤੇ ਤੁਸੀਂ ਵੀ ਬੜੇ ਚਾਅ ਨਾਲ ਖਾਇਆ ਕਰੋਗੇ। ਤੇ ਇਹ ਆਪਣੀਆਂ ਗਾਜਰਾਂ ਨੇ ਜਿਨ੍ਹਾਂ ਨੂੰ ਆਪਾਂ ਨੇ ਕੱਦੂਕਸ਼ ਕੀਤਾ, ਇਹਨੂੰ ਵੀ ਆਪਾਂ ਵਿੱਚ ਮਿਕਸ ਕਰ ਲਾਂਗੇ। ਦੇਖੋ, ਇਹ ਹੈਲਦੀ ਵੀ ਹੈ ਤੇ ਟੇਸਟੀ ਵੀ ਹੈ, ਤੇ ਨਾਲੇ ਦੇਖੋ ਹਨਾ ਥੋੜਾ ਜਿਹਾ ਫਰਕ ਪੈ ਜਾਂਦਾ, ਚੇਂਜ ਹੋ ਜਾਂਦਾ, ਜਿਵੇਂ ਆਪਾਂ ਕਹਿ ਦਿੰਦੇ ਆ ਵੀ ਇੱਕੋ ਹੀ ਚੀਜ਼ ਬਣੀ ਜਾਂਦੀ ਹੈ ਹਨਾ। ਨਹੀਂ ਤਾਂ ਆਪਾਂ ਆਲੂ, ਮਟਰ, ਗਾਜਰਾਂ ਇਹ ਚੀਜ਼ ਬਣਾ ਲੈਂਦੇ ਆ ਹਨਾ, ਨਹੀਂ ਗਾਜਰਾਂ ਦੇ ਵਿੱਚ ਪਾ ਕੇ ਗੋਭੀ ਗਾਭੀ ਬਣਾ ਲੈਂਦੇ ਆ ਨਾ, ਉਹ ਤੋਂ ਫਿਰ ਜੀ ਜਿਹਾ ਅੱਕ ਜਾਂਦਾ ਹਨਾ। ਤੇ ਇਹ ਆਪਾਂ ਜਿਹੜੀ ਪੱਤਾ ਗੋਭੀ ਹੈ ਤੁਹਾਡੇ ਕੋਲ ਹੈਗੀ ਹੈ ਤਾਂ ਪਾ ਲਓ, ਨਹੀਂ ਹੈਗੀ ਤਾਂ ਕੋਈ ਗੱਲ ਨਹੀਂ, ਤੁਸੀਂ ਇਹਦੀ ਜਗ੍ਹਾ ਤੇ ਇਕੱਲੀ ਗਾਜਰ ਤੇ ਹਨਾ ਦੂਸਰੀ ਆਪਣੀ ਜਿਹੜੀ ਗੋਭੀ ਹੁੰਦੀ ਹੈ ਫੁੱਲ, ਉਹਨੂੰ ਵਰਤ ਸਕਦੇ ਹੋ। ਤੇ ਥੋੜੀ ਜਿਹੀ ਆਪਾਂ ਨੇ ਪਾ ਲਈ ਵਿੱਚ ਇਹਦੇ ਹਰੀ ਮਿਰਚ। ਤੇ ਹੁਣ ਆਪਾਂ ਇਹਦੇ ਵਿੱਚ ਕੀ ਕੀ ਪਾਵਾਂਗੇ? ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਆਪਣੀ ਲਾਲ ਮਿਰਚ, ਕਿਉਂਕਿ ਸਪਾਈਸੀ ਜਾਂ ਹਨਾ ਥੋੜਾ ਜਿਹਾ ਚੀਜ਼ ਵਧੀਆ ਲੱਗਦੀ ਹੈ। ਤੇ ਅਗਲੀ ਚੀਜ਼ ਆਪਾਂ ਇਹਦੇ ਵਿੱਚ ਪਾਵਾਂਗੇ ਨਮਕ। ਨਮਕ ਤੁਸੀਂ ਟੇਸਟ ਅਨੁਸਾਰ ਪਾ ਸਕਦੇ ਹੋ ਨਾ, ਜਿੰਨਾ ਕੁ ਤੁਸੀਂ ਚਾਹੁੰਦੇ ਹੋ। ਤੇ ਮੈਥੋਂ ਜ਼ਿਆਦਾ ਹੀ ਆ ਗਿਆ, ਹੁਣ ਆਪਾਂ ਇਹਨੂੰ ਕੱਢ ਦਿੰਨੇ ਆ। ਤੇ ਅਗਲੀ ਚੀਜ਼ ਆਪਾਂ ਲਾਵਾਂਗੇ ਚੌਲਾਂ ਦਾ ਆਟਾ। ਦੇਖੋ, ਚੌਲਾਂ ਦਾ ਆਟਾ ਹੁਣ ਨਾ ਸਾਰਿਆਂ ਦੇ ਘਰੇ ਅਵੇਲੇਬਲ ਹੈਗਾ, ਜਿਹਨੂੰ ਚਾਵਲ ਦਾ ਆਟਾ ਵੀ ਕਹਿ ਦਿੰਨੇ ਆਪਾਂ ਨਾ। ਹੁਣ ਚੌਲਾਂ ਦੀਆਂ ਨਾ ਬੜੀਆਂ ਪਿੰਨੀਆਂ ਖਵਾ ਖਵਾ ਕੇ ਬੈ ਜ਼ਰੂਰ ਕਰਨਗੀਆਂ ਮੇਰੀਆਂ ਭੈਣਾਂ ਜੀ। 2 ਚਮਚੇ ਆਪਾਂ ਨੇ ਚੌਲਾਂ ਦੇ ਆਟੇ ਦੇ ਪਾ ਲਏ। ਥੋੜਾ ਜਿਹਾ ਆਪਾਂ ਇਹਦੇ ਵਿੱਚ ਹਨਾ ਕਾਲਾ ਨਮਕ ਪਾਵਾਂਗੇ, ਇਹਦਾ ਨਾ ਟੇਸਟ ਅਲੱਗ ਹੀ ਆਉਂਦਾ ਜਦੋਂ ਕਾਲੇ ਨਮਕ ਨੂੰ ਆਪਾਂ ਵਿੱਚ ਪਾਉਣੇ ਆ। ਤੁਸੀਂ ਇਹਦੇ ਵਿੱਚ ਕਾਲੀ ਮਿਰਚ ਵੀ ਪਾ ਸਕਦੇ ਹੋ ਨਾ। ਤੇ ਅਗਲਾ ਆਪਾਂ ਪਾਵਾਂਗੇ ਇਹਦੇ ਵਿੱਚ ਹਾਂਜੀ, ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਬੇਸਣ। ਬੇਸਣ ਦੇ ਦੇਖੋ, ਇਹਦੇ ਵਿੱਚ ਮੈਂ ਕਿੰਨਾ ਸਮਾਨ ਲੈਤਾ, ਇਹਦੇ ਵਿੱਚ ਮੈਂ ਸਿਰਫ 3-4 ਚਮਚ ਹਨਾ ਬੇਸਣ ਦੇ ਐਡ ਕਰੂੰਗੀ, ਜ਼ਿਆਦਾ ਨਹੀਂ, ਕਿਉਂਕਿ ਜ਼ਿਆਦਾ ਪਾਵਾਂਗੇ ਨਾ ਫਿਰ ਬੇਸਣ ਨਾ ਕੱਚਾ ਜਿਹਾ ਰਹਿ ਜਾਊਗਾ। ਹੁਣ ਆਪਾਂ ਇਹਨੂੰ ਚੰਗੇ ਤਰੀਕੇ ਨਾਲ ਕਰ ਲਾਂਗੇ ਮਿਕਸ। ਇਹ ਇੱਕ ਅਜਿਹੀ ਡਿਸ਼ ਬਣੂਗੀ ਹਨਾ, ਜਿਹਨੂੰ ਨਾ ਛੋਟੇ ਬੱਚੇ ਜਾਂ ਮੇਰੇ ਭਰਾ ਭੈਣਾਂ ਹਨਾ, ਰੈਸਟੋਰੈਂਟਾਂ ਦੇ ਵਿੱਚ, ਵਧੀਆ ਕੈਫੇ ਵਗੈਰਾ ਦੇ ਵਿੱਚ ਜਾ ਕੇ ਤੁਸੀਂ ਹਨਾ ਖਾਂਦੇ ਹੋ, ਤਾਂ ਤੁਹਾਨੂੰ ਨਾ ਚੰਗੀ ਜੇਬ ਹਲਕੀ ਕਰਨੀ ਪੈ ਜਾਂਦੀ ਹੈ। ਪਰ ਅਗਰ ਤੁਸੀਂ ਥੋੜਾ ਜਿਹਾ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓਗੇ, ਲਾਈਕ ਤੇ ਸ਼ੇਅਰ ਕਰ ਦੋਗੇ, ਤਾਂ ਮੈਂ ਤੁਹਾਨੂੰ ਉਹੀ ਮਹਿੰਗੀ ਮਹਿੰਗੀ ਡਿਸ਼ਾਂ ਬਹੁਤ ਈਜੀ ਤਰੀਕੇ ਨਾਲ ਸਿਖਾਉਂਗੀ। ਤੇ ਤੁਸੀਂ ਮੈਨੂੰ ਜਾਣਦੇ ਹੀ ਹੋ, ਤੁਹਾਡੀ ਆਪਣੀ ਭੈਣ ਮਾਂ ਕਾ ਪਿਆਰ ਔਰ ਬਲੌਗ ਚੈਨਲ ਤੋਂ। ਤੇ ਅੱਜ ਆਪਾਂ ਆਪਣੇ ਕੁਕਿੰਗ ਵਾਲੇ ਚੈਨਲ ਤੇ ਆ ਚੁੱਕੇ ਹਾਂ। ਤੇ ਥੋੜਾ ਜਿਹਾ ਆਪਾਂ ਬੇਸਣ ਇਹਦੇ ਵਿੱਚ ਹੋਰ ਐਡ ਕਰ ਦਿੰਦੇ ਹਾਂ, ਕਿਉਂਕਿ ਮੈਨੂੰ ਘੱਟ ਲੱਗ ਰਿਹਾ।
ਮੰਮਾ, ਮੈਨੂੰ ਤਾਂ ਇਹ ਬਹੁਤ ਜ਼ਿਆਦਾ ਟੇਸਟੀ ਲੱਗ ਰਹੀ ਹੈ।
ਹਾਂਜੀ ਬੇਟਾ ਜੀ, ਜਿਹੜਾ ਤੁਸੀਂ ਜਾ ਕੇ ਨਾ ਰੈਸਟੋਰੈਂਟ ਵਿੱਚ ਆਰਡਰ ਕਰਦੇ ਹੋ, ਇਹ ਉਸ ਦੇ ਨਾਲੋਂ ਵੀ ਕਿਤੇ ਜ਼ਿਆਦਾ ਟੇਸਟੀ ਬਣੇਗਾ। ਤੇ ਨਾਲੇ ਇਹਦੀ ਸਬਜ਼ੀ ਵੀ ਬਣਾਵਾਂਗੇ ਆਪਾਂ ਤੇ ਨਾਲੇ ਰੈਸਪੀ ਵੀ ਬਣਾਵਾਂਗੇ। ਤੇ ਹਾਂਜੀ ਦੇਖੋ, ਤੇ ਆਓ ਹੁਣ ਆਪਾਂ ਅੱਗੇ ਕੀ ਕਰਨਾ ਹੈ। ਹੁਣ ਚੰਗੇ ਤਰੀਕੇ ਨਾਲ ਇਸ ਤਰੀਕੇ ਦਾ ਆਪਾਂ ਨੇ ਇਹਨੂੰ ਬੈਟਰ ਨੂੰ ਤਿਆਰ ਕਰ ਲੈਣਾ। ਹਾਂਜੀ, ਤੇ ਹੁਣ ਆਪਣਾ ਇਹ ਬੈਟਰ ਬਿਲਕੁਲ ਰੈਡੀ ਹੋ ਚੁੱਕਿਆ ਤੇ ਇੱਧਰ ਆਪਾਂ ਨੇ ਰੱਖ ਲਿਆ ਹੈਗਾ ਆਪਣਾ ਤੇਲ ਗਰਮ ਹੋਣ ਲਈ। ਆਪਾਂ ਨੇ ਇਹਦੇ ਵਿੱਚ ਪਹਿਲਾਂ ਪਕੌੜੇ ਵੀ ਬਣਾ ਲਏ ਸੀ ਤੇ ਅੱਜ ਆਪਾਂ ਬਣਾਵਾਂਗੇ। ਇਹਨੂੰ ਆਪਾਂ ਨਾ ਇੱਕੋ ਜਿਹੀ ਸ਼ੇਪ ਦੇਵਾਂਗੇ ਬਿਲਕੁਲ। ਤੁਸੀਂ ਕਿਸੇ ਚਮਚ ਨਾਲ ਵੀ ਲੈ ਸਕਦੇ ਹੋ ਹਨਾ, ਕਿਉਂਕਿ ਆਪਾਂ ਜਦੋਂ ਪਹਿਲੀ ਵਾਰੀ ਬਣਾਉਣੇ ਆ ਨਾ, ਆਪਾਂ ਨੂੰ ਪਤਾ ਨਹੀਂ ਲੱਗਦਾ ਹੈਗਾ। ਇਸ ਤਰੀਕੇ ਨਾਲ ਜਿਵੇਂ ਤੁਸੀਂ ਮਨਚੂਰੀਅਨ ਬਣਾਉਣੇ ਹੋ ਨਾ, ਬਿਲਕੁਲ ਰਾਉਂਡ ਰਾਉਂਡ ਸ਼ੇਪ ਦੇ ਵਿੱਚ ਨਾ ਗੋਲ ਗੋਲ ਬਣਾਉਣੇ ਨੇ। ਜਿਹੜੀ ਤੇਲ ਹੈ ਉਹਨੂੰ ਜ਼ਿਆਦਾ ਹਾਈ ਫਲੇਮ ਤੇ ਨਹੀਂ ਗਰਮ ਕਰਨਾ, ਥੋੜਾ ਜਿਹਾ ਨਾ ਮੀਡੀਅਮ ਫਲੇਮ ਤੇ ਰੱਖਣਾ, ਕਿਉਂਕਿ ਫਿਰ ਉੱਪਰੋਂ ਇਹ ਕਾਲੇ ਹੋ ਜਾਣਗੇ ਤੇ ਵਿੱਚੋਂ ਇਹ ਕੱਚੇ ਰਹਿ ਜਾਣਗੇ। ਹਾਂਜੀ, ਆਪਾਂ ਇਹਨਾਂ ਨੂੰ ਹੌਲੀ ਹੌਲੀ, ਬਿਲਕੁਲ ਹੌਲੀ ਫਲੇਮ ਤੇ ਹਨਾ ਆਪਾਂ ਇਹਨਾਂ ਨੂੰ ਫਰਾਈ ਕਰਾਂਗੇ। ਜਦੋਂ ਵੀ ਹਨਾ ਮਨ ਕਰਦਾ ਵੀ ਆਪਣਾ ਕੁਝ ਨਾ ਕੁਝ ਹਨਾ ਵਧੀਆ ਜਿਹੀ ਕੋਈ ਚੀਜ਼ ਖਾਣੀ ਹੈ, ਜਾਂ ਆਪਾਂ, ਮੈਂ ਪਹਿਲਾਂ ਹੀ ਦੱਸ ਕੇ ਹਟੀ ਹਾਂ ਵੀ ਆਪਾਂ ਇਹਦੀ ਇੱਕ ਹੋਰ ਡਿਸ਼ ਵੀ ਬਣਾਵਾਂਗੇ ਹਨਾ, ਇੱਕ ਡਿਸ਼ ਬਣਾਵਾਂਗੇ ਖਾਣ ਨੂੰ, ਮਹਿਮਾਨਾਂ ਦੇ ਵੀ ਤੇ ਪਰਿਵਾਰ ਦੇ ਵੀ, ਤੇ ਨਾਲ ਆਪਾਂ ਬਣਾਵਾਂਗੇ ਸਬਜ਼ੀ, ਉਹ ਵੀ ਕਿਸ ਤਰੀਕੇ ਨਾਲ, ਉਹ ਵੀ ਤੁਹਾਨੂੰ ਆਪਾਂ ਰੈਸਪੀ ਸਾਰੀ ਸਾਂਝੀ ਕਰਾਂਗੇ। ਬਸ ਇਸ ਤਰੀਕੇ ਨਾਲ ਰਾਉਂਡ ਰਾਉਂਡ ਸ਼ੇਪ ਦੇ ਵਿੱਚ ਬਣਾ ਕੇ ਆਪਾਂ ਇਹਨਾਂ ਨੂੰ ਇਸ ਤਰੀਕੇ ਨਾਲ ਜਦੋਂ ਹਨਾ ਬਿਲਕੁਲ ਗੁਲਾਬ ਜਾਮਨਾਂ ਦੀ ਤਰ੍ਹਾਂ ਨਾ ਬਣ ਜਾਣ ਇਹ, ਫਿਰ ਆਪਾਂ ਇਹਨੂੰ ਬਾਹਰ ਕੱਢ ਲਾਂਗੇ। ਹਾਂਜੀ, ਦੇਖੋ ਹੁਣ ਆਪਾਂ ਇਹਨਾਂ ਨੂੰ ਬਿਲਕੁਲ ਹਨਾ ਜਿੱਦਾਂ ਕਿ ਮਨਚੂਰੀਅਨ ਆਪਾਂ ਲੈ ਕੇ ਆਉਂਦੇ ਆ ਮਾਰਕੀਟ ਦੇ ਵਿੱਚੋਂ, ਦੇਖੋ ਬਹੁਤ ਜ਼ਿਆਦਾ ਮਹਿੰਗੇ ਮਿਲਦੇ ਆ ਤੁਹਾਨੂੰ ਹਨਾ। ਹਾਂਜੀ, ਦੇਖੋ ਇਹਨਾਂ ਨੂੰ ਬਸ ਹਲਕੀ ਫਲੇਮ ਤੇ ਆਪਾਂ ਨੇ ਹਨਾ ਬਣਾਉਣਾ। ਬਿਲਕੁਲ ਸ਼ੇਪ ਦੇਖੋ ਤੁਸੀਂ, ਮਨਚੂਰੀਅਨ ਹਨਾ ਜਿਹੜੇ ਖਾਂਦੇ ਨੇ ਭੈਣ ਭਰਾ, ਦੇਖੋ ਜਿਹੜੇ ਹਰ ਇੱਕ ਦਾ ਮਨ ਕਰਦਾ ਹੈ ਨਾ ਵੀ ਅਸੀਂ ਵਧੀਆ ਰੈਸਟੋਰੈਂਟ ਵਗੈਰਾ 'ਚ ਜਾ ਕੇ ਖਾਈਏ ਹਨਾ, ਪਰ ਠੀਕ ਹੈ ਵੀ ਹਰ ਇੱਕ ਹਨਾ ਇੰਨੀ ਕੋਸਟਲੀ ਚੀਜ਼ਾਂ ਨਹੀਂ ਲੈ ਸਕਦਾ, ਤੁਹਾਨੂੰ ਪਤਾ ਹੀ ਹੈ ਵੀ ਹਨਾ ਕਿੰਨਾ ਮਹਿੰਗਾ ਹੋ ਰਿਹਾ। ਤਾਂ ਇਸ ਤਰੀਕੇ ਨਾਲ ਬਹੁਤ ਹੀ ਈਜੀ ਆਪਾਂ ਹਰੇਕ ਰੈਸਪੀ ਨੂੰ ਬਣਾ ਸਕਦੇ ਹਾਂ। ਤੇ ਮੇਰੇ ਚੈਨਲ ਦਾ ਤਾਂ ਮਕਸਦ ਹੀ ਇਹੀ ਹੈ ਕਿ ਹਰ ਇੱਕ ਮੇਰੀ ਭੈਣ ਨੂੰ ਹਨਾ ਘਰ ਦੇ ਵਿੱਚ ਬਹੁਤ ਈਜੀ ਤਰੀਕੇ ਨਾਲ ਹਰ ਇੱਕ ਰੈਸਪੀ ਸਿਖਾਉਣੀ।
ਹਾਂਜੀ, ਤੇ ਇਹ ਆਪਾਂ ਨੇ ਦੇਖੋ ਹਨਾ ਫਰਾਈ ਕਰਕੇ ਕੱਢ ਲਏ ਨੇਗੇ। ਤੇ ਹੁਣ ਆਪਾਂ ਇਹਦੇ ਉੱਪਰ ਥੋੜਾ ਜਿਹਾ ਨਾ ਚਾਟ ਮਸਾਲਾ ਪਾਵਾਂਗੇ। ਇਹ ਆਪਣੀ ਗੁੜ ਇਮਲੀ ਦੀ ਚਟਨੀ, ਇਹਦੀ ਰੈਸਪੀ ਵੀ ਤੁਹਾਨੂੰ ਆਪਣੇ ਚੈਨਲ ਤੇ ਮਿਲ ਜੇਗੀ। ਤੇ ਇਹ ਆਪਣੀ ਹੈ ਨਾ ਮਿਊਨੀ ਹੈਗੀ, ਇਹਨੂੰ ਵੀ ਤੁਸੀਂ ਘਰੇ ਵੀ ਬਣਾ ਸਕਦੇ ਹੋ ਤੇ ਤੁਸੀਂ ਮੁੱਲ ਵੀ ਲੈ ਸਕਦੇ ਹੋ। ਤੇ ਹੁਣ ਆਪਾਂ ਇਹਨੂੰ ਕਰ ਦਿੰਦੇ ਹਾਂ ਥੋੜਾ ਜਿਹਾ ਨਾ ਡੈਕੋਰੇਸ਼ਨ। ਵੈਸੇ ਤੁਸੀਂ ਮਨਚੂਰੀਅਨ ਨੂੰ ਤਾਂ ਹਨਾ ਥੋੜੀ ਜਿਹੀ ਗ੍ਰੇਵੀ ਬਣਾ ਕੇ ਵੀ ਕਰ ਸਕਦੇ ਹੋ। ਗ੍ਰੇਵੀ ਵੀ ਮੈਂ ਤੁਹਾਨੂੰ ਦੱਸ ਦੂੰਗੀ ਕਿਸੇ ਦਿਨ ਦੁਬਾਰਾ ਹਨਾ ਰੈਸਪੀ ਬਣਾ ਕੇ ਤੁਹਾਨੂੰ ਦੱਸ ਦੂੰਗੀ। ਪਰ ਜਿਹੜੀ ਇਹ ਚੀਜ਼ ਹੈਗੀ, ਇਹ ਹੈ ਨਾ ਬਿਲਕੁਲ ਇੱਕ ਨਿਊ ਰੈਸਪੀ ਵਾਂਗੂ ਆ ਨਾ। ਜਦੋਂ ਆਪਾਂ ਇਹਨੂੰ ਇਸ ਤਰੀਕੇ ਨਾਲ ਤੋੜ ਕੇ ਨਾ ਥੋੜੀ ਜਿਹੀ ਆਪਾਂ ਲਗਾਵਾਂਗੇ ਆਪਣੀ ਗੁੜ ਇਮਲੀ ਦੀ ਚਟਨੀ ਤੇ ਥੋੜੀ ਜਿਹੀ ਆਪਾਂ ਲਗਾਵਾਂਗੇ ਮਿਊਨੀ, ਤੇ ਮੂੰਹ ਦੇ ਵਿੱਚ ਯਮੀ ਬਾਈਟ ਆਏਗੀ ਨਾ। ਤੁਸੀਂ ਨਾ ਰੈਸਟੋਰੈਂਟ ਜਾਣਾ ਭੁੱਲ ਜਾਓਗੇ, ਇੰਨੀ ਜ਼ਿਆਦਾ ਇਹ ਯਮੀ ਤੇ ਟੇਸਟੀ ਬਣੂਗੀ। ਹਾਂਜੀ, ਆਪਾਂ ਹੁਣ ਇਹਨਾਂ ਨੂੰ ਕੱਢ ਲਿਆ ਹੈਗਾ। ਇਸ ਤਰੀਕੇ ਨਾਲ ਤੁਸੀਂ ਹੈ ਨਾ ਸਾਰੇ ਇਹਨਾਂ ਨੂੰ ਫਰਾਈ ਕਰ ਲੈਣਾ ਹੈਗਾ ਜਦੋਂ ਵੀ। ਹਾਂਜੀ, ਦੇਖੋ ਹਨਾ ਕਿੰਨੀ ਸੋਹਣੀ ਆਪਣੀ ਇਹ ਮਨਚੂਰੀਅਨ ਲਗਾ ਲਓ ਜਾਂ ਤੁਸੀਂ ਹਨਾ ਬਾਲਸ ਦੀ ਤਰ੍ਹਾਂ, ਜਿਵੇਂ ਕਿ ਆਪਾਂ ਚੀਜ਼ ਬਾਲਸ ਬਣਾ ਲੈਂਦੇ ਹਾਂ ਹਨਾ। ਇਹਦੇ ਵਿੱਚ ਦੇਖੋ ਆਪਾਂ ਨੇ ਤੁਹਾਡੇ ਸਾਹਮਣੇ ਗਾਜਰ ਪਾਈ ਹੈ ਜਿਹੜੀ ਕਿ ਬਿਲਕੁਲ ਹੈਲਦੀ ਹੈ, ਗੋਭੀ ਆਪਣੇ ਘਰ ਦੀ ਹੋਈ ਹੈ ਨਾ, ਸਾਰਾ ਕੁਝ ਇਹਦੇ ਵਿੱਚ ਜਿਹੜੀਆਂ ਸਬਜ਼ੀਆਂ ਨੇ ਆਪਣੇ ਘਰ ਦੀਆਂ ਨੇ, ਬਹੁਤ ਹੀ ਈਜੀ ਤੁਹਾਡੇ ਘਰ ਦੇ ਵਿੱਚ ਸਾਰਿਆਂ ਕੋਲ ਨੇ, 10-20 ਰੁਪਏ ਕਿਲੋ ਹਨਾ ਮਿਲ ਰਹੀਆਂ ਨੇ। ਤਾਂ ਤੁਸੀਂ ਜਦੋਂ ਵੀ ਬੱਚੇ ਹਨਾ ਕੁਝ ਬਾਹਰ ਤੋਂ ਮੰਗਦੇ ਆ ਤਾਂ ਇਸ ਚੀਜ਼ ਨੂੰ ਬਣਾ ਕੇ ਖਾਣਾ। ਤੇ ਪਲੀਜ਼ ਮੈਨੂੰ ਹਨਾ ਜ਼ਰੂਰ ਦੱਸਣਾ ਇਸ ਨੂੰ ਬਣਾ ਕੇ ਕਿ ਤੁਹਾਨੂੰ ਤੇ ਤੁਹਾਡੇ ਬੱਚਿਆਂ ਨੂੰ ਇਹ ਕਿਵੇਂ ਦੀ ਲੱਗੀ ਹੈ। ਤੇ ਇਸ ਨੂੰ ਜਦੋਂ ਆਪਾਂ ਦੋਨੇ ਚੀਜ਼ਾਂ ਦੇ ਨਾਲ ਹਨਾ ਇਸ ਤਰੀਕੇ ਨਾਲ ਖਾਵਾਂਗੇ ਨਾ, ਤੇ ਦੇਖੋ ਅਸੀਂ ਤਾਂ ਖਾ ਰਹੇ ਹਾਂ, ਬਹੁਤ ਯਮੀ ਹੈ। ਤੇ ਤੁਸੀਂ ਵੀ ਸਾਰੇ ਭੈਣ ਭਰਾ ਖਾਓ ਹਨਾ, ਕਿਉਂਕਿ ਬਾਹਰ ਵਾਲੀਆਂ ਚੀਜ਼ਾਂ ਨਾ ਰੈਸਟੋਰੈਂਟਾਂ ਤੇ ਬਿਲਕੁਲ ਨਾ ਖਾਓ, ਕਿਉਂਕਿ ਵੀ ਬਿਲਕੁਲ ਸਫਾਈ ਨਹੀਂ ਰੱਖੀ ਜਾਂਦੀ। ਇਸ ਤਰੀਕੇ ਨਾਲ ਤੁਸੀਂ ਨਾ ਬਣਾ ਕੇ ਜਦੋਂ ਖਾਓਗੇ ਤਾਂ ਇਸ ਭੈਣ ਨੂੰ ਜ਼ਰੂਰ ਯਾਦ ਕਰਿਓ ਤੇ ਤੁਸੀਂ ਵੀ ਖਾਓ। ਤੇ ਦੇਖੋ ਕਿੰਨੀ ਆ ਬੋਲੋ ਸਾਰੇ ਜਣੇ। ਤੇ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਤੇ ਹੁਣ ਆਪਾਂ ਮਿਲਾਂਗੇ ਹਨਾ ਅਗਲੀ ਵੀਡੀਓ ਦੇ ਵਿੱਚ, ਉਹਦੇ ਵਿੱਚ ਮੈਂ ਤੁਹਾਨੂੰ ਦਿਖਾਉਂਗੀ ਵੀ ਆਪਾਂ ਇਸੇ ਚੀਜ਼ ਦੀ ਸਬਜ਼ੀ ਹੈ ਨਾ ਜਿਵੇਂ ਆਪਾਂ ਕਿਵੇਂ ਬਣਾ ਸਕਦੇ ਆਂਗੇ। ਬਹੁਤ ਈਜ਼ੀ ਤਰੀਕੇ ਦੇ ਨਾਲ ਤੁਹਾਨੂੰ ਹਰ ਇੱਕ ਰੈਸਪੀ ਆਪਣੇ ਚੈਨਲ ਤੇ ਮਿਲੇਗੀ। ਤੇ ਮਿਲਦੇ ਹਾਂ ਹੁਣ ਆਪਾਂ ਅਗਲੀ ਵੀਡੀਓ ਦੇ ਵਿੱਚ, ਇਹਦੀ ਸਬਜ਼ੀ ਕਿਵੇਂ ਬਣੂਗੀ। ਉਦੋਂ ਤੱਕ ਲਈ ਸਤਿ ਸ੍ਰੀ ਅਕਾਲ। ਯਮੀ ਯਮੀ ਉਦੋਂ ਤੱਕ ਬਣਾ ਕੇ ਤੁਸੀਂ ਖਾਓ ਤੇ ਇੱਕ ਪਿਆਰਾ ਜਿਹਾ ਕਮੈਂਟ ਕਰ ਦਿਓ।